ਪਿਛਲੇ ਦਿਨੀਂ ਰਾਵੀ ਚ ਆਏ ਹੜ੍ਹ ਕਾਰਨ ਪਿੰਡ ਘੋਨੇਵਾਲੇ ਦੇ ਜਿਹੜਾ 400 ਮੀਟਰ ਦੇ ਕਰੀਬ ਜਿਹੜਾ ਇੱਥੇ ਧੁੱਸੀ ਦਾ ਪਾੜ ਪਿਆ ਸੀ, ਜਿਸ ਨਾਲ ਕਿ ਸਾਰੇ ਹੀ ਪਿੰਡ ਘੋਨੇਵਾਲੇ ਤੋਂ ਲੈ ਕੇ ਅਜਨਾਲੇ ਤੱਕ ਜਿਹੜਾ ਵਾ ਉਸ ਨੇ ਮਾਰ ਕੀਤੀ ਸੀ ਤੇ ਭਾਰੀ ਤਬਾਹੀ ਮਚਾਈ, ਜਿਸ ਨਾਲ ਅਨੇਕਾਂ ਪਿੰਡ ਜਿਹੜੇ ਸੀ ਉਸ ਪਾਣੀ ਦੀ ਲਪੇਟ ਵਿੱਚ ਆਏ ਤੇ ਹਜ਼ਾਰਾਂ ਏਕੜ ਜਿਹੜੀ ਆ ਫਸਲ ਇਸ ਪਾਣੀ ਨੇ ਤਬਾਹ ਕੀਤੀ, ਘਰ ਤਬਾਹ ਕੀਤੇ। ਅਤੇ ਇਸ ਪਾੜ ਨੂੰ ਪੂਰਨ ਲਈ ਹੁਣ ਸੰਤ ਬਾਬਾ ਸਤਨਾਮ ਸਿੰਘ ਅਤੇ ਬਾਬਾ ਜਗੀਰ ਸਿੰਘ ਜੋ ਕਾਰ ਸੇਵਾ ਵਾਲੇ ਗੁਰੂ ਕੇ ਬਾਗ ਤੋਂ ਨੇ, ਉਹਨਾਂ ਵੱਲੋਂ ਇਹ ਧੁੱਸੀ ਦਾ ਬੰਨ ਜਿਹੜਾ ਉਸ ਨੂੰ ਪੂਰਨ ਲਈ ਇੱਥੇ ਜਿਹੜੀ ਕਾਰ ਸੇਵਾ ਸ਼ੁਰੂ ਕੀਤੀ ਗਈ ਆ ਅਤੇ ਉਹਨਾਂ ਦੇ ਸੱਦੇ ਉੱਪਰ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਨੌਜਵਾਨ, ਬਜ਼ੁਰਗ, ਬੱਚੇ ਇਹ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਨੇ ਤੇ ਇਸ ਪਾੜ ਨੂੰ ਪੂਰਨ ਲਈ ਉਹਨਾਂ ਨੌਜਵਾਨਾਂ ਵੱਲੋਂ ਮਿੱਟੀ, ਰੇਤਾ ਅਤੇ ਉਹਨਾਂ ਦੀਆਂ ਸਾਰੀਆਂ ਟਰਾਲੀਆਂ ਭਰ ਕੇ ਲਿਆਂਦੀਆਂ ਤੇ ਟਰਾਲੀਆਂ ਦੀ ਜੋ ਮਿੱਟੀ ਰੇਤ ਆ ਉਸ ਨੂੰ ਤੋੜਿਆਂ ਵਿੱਚ ਭਰ ਕੇ ਨੌਜਵਾਨ ਤੁਹਾਨੂੰ ਦਿਖਾਉਣੇ, ਤਸਵੀਰਾਂ ਵਿੱਚ ਤੁਹਾਨੂੰ ਨੌਜਵਾਨ ਦਿਖਾਉਣੇ ਕਿ ਨੌਜਵਾਨ ਵੱਡੀ ਗਿਣਤੀ 'ਚ ਇੱਥੇ ਪਹੁੰਚ ਕੇ ਜਿਹੜੇ ਤੋੜੇ ਨੇ ਮਿੱਟੀ ਰੇਤਾ ਦੇ, ਉਹ ਇਸ ਨੂੰ ਜਿਹੜਾ ਪਾੜ ਆ ਇਸ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਕ ਵਾਰ ਫੇਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਜੋ ਇਸ 400 ਮੀਟਰ ਜਿਹੜਾ ਪਾੜ ਆ ਧੁੱਸੀ ਬੰਨ ਦਾ, ਰਾਵੀ ਦਰਿਆ ਨੇ ਜਿਹੜੀ ਮਾਰ ਕੀਤੀ ਸੀ, ਉਸ ਨੂੰ ਲੈ ਕੇ ਇਹ ਪਾੜ ਪਿਆ ਸੀ, ਜਿਸ ਨੇ ਭਾਰੀ ਤਬਾਹੀ ਮਚਾਈ। ਇਹ ਸਾਡੇ ਖੱਬੇ ਪਾਸੇ ਇਹ ਧੁੱਸੀ ਬੰਨ ਦਾ ਜਿਹੜਾ ਪਾੜ ਸੀ, ਉਸ ਪਾਸੇ ਘੋਨੇਵਾਲਾ ਪਿੰਡ ਹੈ, ਜਿਸ ਨੇ ਭਾਰੀ ਤਬਾਹੀ ਮਚਾਈ। ਤਾਂ ਤੁਸੀਂ ਅਜੇ ਵੀ ਦੇਖ ਸਕਦੇ ਹੋ, ਪਾਣੀ ਦਾ ਵਹਾਅ ਕਾਫੀ ਤੇਜ਼ ਹੈ ਤੇ ਕਾਫੀ ਮੁਸ਼ਕਲ ਆ ਰਹੀ ਹੈ ਇਸ ਪਾੜ ਨੂੰ ਪੂਰਨ ਲਈ। ਤੇ ਨੌਜਵਾਨ ਫਿਰ ਵੀ ਪੂਰੀ ਮੁਸ਼ੱਕਤ ਨਾਲ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਜਿਹੜਾ ਉਹ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਿਹਾ। ਅਤੇ ਸੰਤ ਮਹਾਂਪੁਰਖ ਜਿਹੜੇ ਆ, ਉਹਨਾਂ ਦਾ ਕਹਿਣਾ ਹੈ ਕਿ ਇਸ ਪਾੜ ਨੂੰ ਪੂਰਨ ਲਈ ਮਹੀਨਾ ਵੀ ਲੱਗ ਸਕਦਾ ਤੇ ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਇਹ ਇੱਥੇ ਮਿੱਟੀ ਦੀਆਂ ਟਰਾਲੀਆਂ, ਰੇਤਾ ਦੀਆਂ ਟਰਾਲੀਆਂ ਤੋੜਿਆਂ ਵਿੱਚ ਭਰ ਕੇ ਲਿਆਂਦੀਆਂ ਜਾਣ ਤਾਂ ਜੋ ਇਸ ਪਾੜ ਨੂੰ ਪੂਰਿਆ ਜਾ ਸਕੇ। ਇੱਕ ਵਾਰ ਤੁਹਾਨੂੰ ਤਸਵੀਰਾਂ ਫੇਰ ਦਿਖਾਉਂਦੇ ਆ ਕਿ ਨੌਜਵਾਨ ਦੇਖੋ ਕਿਸ ਤਰ੍ਹਾਂ ਪੂਰੀ ਤਨਦੇਹੀ ਨਾਲ, ਪੂਰੀ ਮਿਹਨਤ ਨਾਲ ਇਹ ਜਿਹੜੇ ਆ ਮਿੱਟੀ ਦੇ ਰੇਤਾ ਦੇ ਤੋੜੇ ਜਿਹੜੇ ਆ, ਇਸ ਨੂੰ ਭਰ ਕੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ, ਜੋ ਘੋਨੇਵਾਲੇ ਧੁੱਸੀ ਦਾ ਬੰਨ੍ਹ ਜਿਹੜਾ ਟੁੱਟਾ ਸੀ, ਉਹ ਉਸ ਦੇ ਇੱਕ ਵਾਰ ਫਿਰ ਤਸਵੀਰਾਂ ਤੁਸੀਂ ਦੇਖੋ, ਧੁੱਸੀ ਦਾ ਬੰਨ੍ਹ ਜਿੱਥੋਂ ਟੁੱਟਾ ਸੀ, ਅਜੇ ਵੀ ਪਾਣੀ ਜਿਹੜਾ ਵਾ ਕਾਫੀ ਤੇਜ਼ ਜਿਹੜਾ ਉਹ ਵਹਿ ਰਿਹਾ। ਇਹਨਾਂ ਦਾ ਇੱਥੇ ਨੌਜਵਾਨਾਂ ਦਾ ਕਹਿਣਾ ਹੈ ਕਿ 4-4 ਫੁੱਟ ਜਿਹੜਾ ਪਾਣੀ ਆ ਫਿਰ ਉੱਪਰ ਆਇਆ, ਜੋ ਕਿ ਪਹਿਲਾਂ 4 ਫੁੱਟ ਹੇਠਾਂ ਚਲ ਗਿਆ ਸੀਗਾ ਤੇ ਹੁਣ ਫਿਰ ਜਿਹੜਾ ਪਾਣੀ ਦਾ ਵਹਾਅ ਤੇਜ਼ ਹੋ ਗਿਆ। ਇੱਕ ਵਾਰ ਇਹ ਤਸਵੀਰਾਂ ਇੱਧਰ ਤੁਹਾਨੂੰ ਦਿਖਾਉਣੇ ਆ, ਇੱਧਰ ਦਿਖਾਓ ਜੀ। ਨੌਜਵਾਨ ਸਿਰਾਂ ਤੇ ਚੁੱਕ ਕੇ ਬੋਰੇ ਮਿੱਟੀ ਰੇਤਾ ਦੇ ਲਿਆ ਰਹੇ ਆ। ਟਰਾਲੀਆਂ ਲੱਗੀਆਂ ਨੇ ਇੱਥੇ ਰੇਤਾ ਦੀਆਂ ਤੇ ਇਹ ਟਰਾਲੀਆਂ ਦੇ ਨਾਲ ਜਿਹੜਾ ਵਾ ਬੰਨ੍ਹ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ JCB ਦੀਆਂ ਮਸ਼ੀਨਾਂ ਵੀ ਜਿਹੜੀਆਂ ਵਾ ਉਹ ਕਾਰ ਸੇਵਾ ਬਾਬੇ ਵੱਲੋਂ ਇੱਥੇ ਲਿਆਂਦੀਆਂ ਗਈਆਂ, ਜਿਸ ਨਾਲ ਕਿ ਮਿੱਟੀ ਦੇ ਤੋੜੇ ਭਰੇ ਜਾ ਰਹੇ ਨੇ। ਤੁਹਾਨੂੰ ਦਿਖਾਉਣਾ ਵੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਜਿਹੜੇ ਬਾਬਾ ਸਤਨਾਮ ਸਿੰਘ, ਬਾਬਾ ਜਗੀਰ ਸਿੰਘ, ਉਹਨਾਂ ਦੀ ਦੇਖ ਰੇਖ ਹੇਠ ਜਿਹੜੀ ਆ ਇੱਥੇ ਕਾਰ ਸੇਵਾ ਬੰਨ੍ਹ ਨੂੰ ਪੂਰਨ ਦੀ ਕੀਤੀ ਜਾ ਰਹੀ ਹੈ। JCB ਮਸ਼ੀਨਾਂ ਲੱਗੀਆਂ ਨੇ, ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਉਹ ਟਰਾਲੀਆਂ ਤੇ ਰੇਤਾ ਭਰ ਕੇ ਲਿਆ ਰਹੇ ਨੇ। ਨੌਜਵਾਨ ਜਿਹੜੇ ਮਿੱਟੀ ਦੀਆਂ ਰੇਤਾ ਦੇ ਬੋਰੇ ਭਰ ਕੇ ਧੁੱਸੀ ਬੰਨ੍ਹ ਤੇ ਜਿੱਥੇ ਪਾੜ ਪਿਆ ਸੀਗਾ ਧੁੱਸੀ ਦਾ, ਉਹ ਇਹ ਤੋੜੇ ਜਿਹੜੇ ਨੇ ਉੱਥੇ ਲਿਜਾ ਰਹੇ ਨੇ ਤਾਂ ਜੋ ਉਸ ਪਾੜ ਨੂੰ ਪੂਰਿਆ ਜਾ ਸਕੇ। ਪਿੰਡ ਘੋਨੇਵਾਲੇ ਦੀ ਤੁਹਾਨੂੰ ਉਹ ਫਿਰ ਕੋਠੀ ਦਿਖਾਉਂਦੇ ਆ। ਅੱਜ ਤੋਂ ਹਫ਼ਤਾ ਪਹਿਲਾਂ, ਸਭ ਤੋਂ ਪਹਿਲਾਂ ਸਾਡੇ Epunjab TV ਵੱਲੋਂ ਇਹ ਜਿਹੜੀ ਸੀਗੀ ਖਬਰ ਸਾਹਮਣੇ ਲਿਆਂਦੀ ਗਈ ਸੀ। ਸਭ ਤੋਂ ਪਹਿਲਾਂ ਅਸੀਂ ਗਰਾਊਂਡ ਜ਼ੀਰੋ ਤੇ ਪਿੰਡ ਘੋਨੇਵਾਲੇ ਪਹੁੰਚੇ ਸੀਗੇ। ਬਾਕੀ ਸਾਰੇ ਹੀ ਬਾਅਦ ਵਿੱਚ ਇੱਥੇ ਆਏ ਨੇ। ਸਭ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਉਹ ਕੋਠੀ ਦਿਖਾਈ ਸੀ ਜਿਸ ਦੀ ਮਾਰ ਹੇਠ ਸਭ ਤੋਂ ਪਹਿਲਾਂ ਇਹ ਰਾਵੀ ਦਰਿਆ ਜਿਹੜਾ ਧੁੱਸੀ ਬੰਨ੍ਹ ਘੋਨੇਵਾਲੇ ਤੋਂ ਟੁੱਟਾ ਸੀ, ਇਹ ਕੋਠੀ ਮਾਰ ਹੇਠ ਆਈ ਸੀ। ਤੇ ਹੁਣ ਫਿਰ ਇੱਕ ਵਾਰ ਪਾਣੀ ਜਿਹੜਾ ਸੀਗਾ ਉਹ ਹੇਠਾਂ ਬਿਲਕੁਲ ਚਲ ਗਿਆ ਸੀਗਾ ਤੇ ਕੱਲ੍ਹ ਸ਼ਾਮ ਨੂੰ ਇਹ ਪਾਣੀ ਫਿਰ ਦੁਬਾਰਾ 4 ਫੁੱਟ ਜਿਹੜਾ ਵਾ ਘੋਨੇ ਵਾਲੇ ਇਹ ਦੁਬਾਰਾ ਆਇਆ ਤੇ ਹੁਣ ਇਸ ਵੇਲੇ ਫਿਰ ਇਹਦਾ ਵਹਾਅ ਜਿਹੜਾ ਕਾਫੀ ਤੇਜ਼ ਚੱਲ ਰਿਹਾ। ਤੇ ਉਹ ਕੋਠੀ ਵੀ ਫਿਰ ਉਹਨੇ ਉਸ ਦਿਨ ਇਹ ਕੋਠੀ ਜਿਸ ਦਿਨ ਅਸੀਂ ਪਹਿਲੇ ਦਿਨ ਦਿਖਾਈ ਸੀਗੀ ਜ਼ੀਰੋ ਗਰਾਊਂਡ ਤੋਂ, ਉਸ ਦਿਨ ਅੱਧੀ ਕੋਠੀ ਦਾ ਜਿਹੜਾ ਲੈਂਟਰ ਠਾਣ ਬੈਠਾ ਸੀ। ਹੁਣ ਅੱਜ ਦੇਖਦਾ ਵੀ ਕੋਠੀ ਸਾਰੀ ਥੱਲੇ ਧੱਸ ਗਈ ਹੈ ਤੇ ਉਸ ਦਾ ਜਿਹੜਾ ਅੱਧਾ ਪਾਰਟ ਸੀਗਾ ਡਿੱਗਾ ਸੀ, ਹੁਣ ਉਹ ਪੂਰਾ ਜਿਹੜਾ ਪਾਰਟ ਆ, ਇੱਕ ਹਿੱਸਾ ਜਿਹੜਾ ਵਾ ਉਹ ਹੇਠਾਂ ਪਾਣੀ ਵਿੱਚ ਡਿੱਗ ਚੁੱਕਾ, ਜਿਸ ਦਾ ਉਸ ਦਾ ਕੋਠੀ ਮਾਲਕ ਦਾ ਜਿਹੜਾ ਨੌਜਵਾਨ ਆ, ਉਸ ਦਾ ਕਾਫੀ ਨੁਕਸਾਨ ਹੋਇਆ। ਤੇ ਇਹ ਨੌਜਵਾਨ ਦੋ ਭਰਾ ਨੇ ਦੱਸੇ ਜਾ ਰਹੇ, ਇੱਕ ਭਰਾ ਵਿਦੇਸ਼ 'ਚ ਆ, ਇੱਕ ਭਰਾ ਇੱਥੇ ਆ। ਜ਼ਮੀਨ ਆ ਇਹਨਾਂ ਦੀ ਤੇ ਵਾਹੀ ਜੋਤੀ ਕਰਦੇ ਆ। ਤੇ ਕਾਫੀ ਜਿਹੜਾ ਜੇ ਅਸੀਂ ਦੇਖਦੇ ਹਾਂ, ਸਭ ਤੋਂ ਪਹਿਲੀ ਜੇ ਧੁੱਸੀ ਪਾੜ ਪੈਣ ਤੋਂ ਬਾਅਦ ਜੇ ਇਹ ਨੁਕਸਾਨ ਦੀ ਸਭ ਤੋਂ ਪਹਿਲੀ ਤਸਵੀਰ ਇਹ ਕੋਠੀ ਦੀ ਸੀਗੀ। ਤੇ ਹੁਣ ਫਿਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਘੋਨੇ ਵਾਲੇ ਦੀਆਂ ਕਿ ਘੋਨੇ ਵਾਲੇ 'ਚ ਜਿਸ ਦਿਨ 7 ਦਿਨ ਪਹਿਲਾਂ ਜਿਸ ਤਰ੍ਹਾਂ ਪਾਣੀ ਸੀ, ਉਸੇ ਤਰ੍ਹਾਂ ਅੱਜ ਫਿਰ ਦੁਬਾਰਾ ਉਸੇ ਤਰ੍ਹਾਂ ਹੀ ਇਹ ਪਾਣੀ ਦਾ ਵਹਾਅ ਇਹ ਘੋਨੇ ਵਾਲੇ ਪਿੰਡ ਨੂੰ ਚੱਲ ਰਿਹਾ। ਤੇ ਧੁੱਸੀ ਬੰਨ ਵੀ ਇਹ ਜਿੱਥੋਂ ਟੁੱਟਾ ਸੀ, ਇੱਕ ਵਾਰ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਉਹ ਧੁੱਸੀ ਬੰਨ ਦਾ ਜਿਹੜਾ ਪਾੜ ਆ 400 ਮੀਟਰ ਦਾ, ਉਹ ਇੱਥੋਂ ਦਿਖਾਈ ਦੇ ਰਿਹਾ। ਤੇ ਜਿਹੜੇ ਇਹ ਸੰਤ ਬਾਬਾ ਸਤਨਾਮ ਸਿੰਘ ਤੇ ਬਾਬਾ ਜੋਗਿੰਦਰ ਸਿੰਘ ਆ, ਉਹਨਾਂ ਵੱਲੋਂ ਇਹ ਕਾਰ ਸੇਵਾ ਸ਼ੁਰੂ ਕੀਤੀ ਗਈ ਪਾੜ ਨੂੰ ਪੂਰਨ ਵਾਸਤੇ ਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਪਾੜ ਨੂੰ ਪੂਰਨ ਲਈ ਇੱਥੇ ਪਹੁੰਚੀਆਂ ਨੇ ਤੇ ਲਗਾਤਾਰ ਇੱਥੇ ਇਹ ਮਿੱਟੀ ਤੇ ਰੇਤ ਦੇ ਬੋਰੇ ਭਰ ਕੇ ਇਹ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੇ ਮਹਾਂਪੁਰਖਾਂ ਦਾ ਕਹਿਣਾ ਕਿ ਇਹ ਹੋ ਸਕਦਾ ਵੀ ਇਹਨੂੰ ਮਹੀਨਾ ਲੱਗ ਜੇ ਪਾੜ ਪੂਰਨ ਲਈ, 2 ਮਹੀਨੇ ਵੀ ਲੱਗ ਸਕਦੇ ਨੇ, ਕਿਉਂਕਿ ਪਾਣੀ ਦਾ ਵਹਾਅ ਤੇਜ਼ ਹੈ। ਜਿਉਂ-ਜਿਉਂ ਪਾਣੀ ਘਟੇਗਾ, ਤਿਉਂ-ਤਿਉਂ ਇਹ ਸੁਖਾਲਾ ਹੋਵੇਗਾ। ਘੋਨੇਵਾਲ ਧੁੱਸੀ ਪਾੜ ਨੂੰ ਪੂਰਨ ਲਈ ਤੁਹਾਨੂੰ ਦਿਖਾਉਂਦੇ ਹਾਂ ਕਿ ਜੋ ਕਾਰ ਸੇਵਾ ਸੰਤ ਬਾਬਾ ਸਤਨਾਮ ਸਿੰਘ ਅਤੇ ਬਾਬਾ ਜਗੀਰ ਸਿੰਘ ਦੀ ਦੇਖ ਰੇਖ ਹੇਠ ਪਾੜ ਨੂੰ ਪੂਰਨ ਲਈ ਜਿਹੜੀ ਕਾਰ ਸੇਵਾ ਸ਼ੁਰੂ ਹੋਈ ਹੈ, ਉਸ ਨੂੰ ਲੈ ਕੇ ਲੰਮੀਆਂ ਟਰਾਲੀ ਦੀਆਂ ਕਤਾਰਾਂ ਲੱਗੀਆਂ, ਜਿਸ ਵਿੱਚ ਟਰਾਲੀਆਂ ਵਿੱਚ ਮਿੱਟੀ ਤੇ ਰੇਤਾ ਜਿਹੜੀ ਭਰੀ ਆ। ਤੁਸੀਂ ਦੂਰ ਦੂਰ ਤੱਕ ਤੁਸੀਂ ਨਜ਼ਰ ਮਾਰੋ ਤਾਂ ਇਹ ਜਾਮ ਦਿਖਾਈ ਦੇਵੇਗਾ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਇੱਧਰ ਵੀ ਮਿੱਟੀ ਦੀਆਂ ਤੇ ਰੇਤਾ ਦੀਆਂ ਟਰਾਲੀਆਂ ਲੱਗੀਆਂ ਤੇ ਇਹ ਘੋਨੇਵਾਲ ਜਿਹੜਾ ਧੁੱਸੀ ਦਾ ਪਾੜ ਆ, ਉਸ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੀ ਸੇਵਾ ਤੁਹਾਡੇ ਵੱਲੋਂ ਚੁੱਕੀ ਗਈ ਹੈ, ਕੀ ਕਹਿੰਦੇ ਜੀ?
ਨਹੀਂ ਵੀ ਇਹ ਬੜੀ ਦੁਖਦਾਈ ਆ ਹੁਣ ਦੇ ਸਮੇਂ ਦੇ ਵਿੱਚ, ਕੋਈ ਨੁਕਸਾਨ ਜ਼ਿਆਦਾ ਹੋਇਆ। ਬਾਕੀ ਮਹਾਂਪੁਰਸ਼ਾਂ ਦਾ ਸੰਯੋਗ ਆ, ਜੋ ਕੁਛ ਇਹਨਾਂ ਦੇ ਬਦੌਲਤ ਸਾਰਾ ਕੁਝ, ਸੰਗਤ ਵੀ ਆਈ, ਸਭ ਕੁਝ ਆ, ਇਹਨਾਂ ਕਰਕੇ ਸਾਰਾ ਬੰਨ ਵੱਜਣਾ। ਤੇ ਬਾਕੀ ਬਾਬਾ ਸਤਨਾਮ ਗੁਰੂ ਕੇ ਬਾਗ ਵਾਲੇ ਬਾਬਾ ਕਿਰਪਾਲ ਸਿੰਘ ਜੀ ਤੇ ਬਾਬਾ ਕੁਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ।
ਸਤਨਾਮ ਸਿੰਘ ਜੀ,
ਇਹ ਕਿੰਨੇ ਕੁ ਚਿਰ 'ਚ ਟੀਚਾ ਜਿਹੜਾ?
ਇਹ ਮਹੀਨਾ 2 ਮਹੀਨਾ ਦੇ ਲਾ ਕੇ ਚੱਲੋ, ਜ਼ਿਆਦਾ ਵੀ ਭਾਵੇਂ ਲੱਗ ਜੇ।
ਇਹ ਅੱਜ ਕਾਰਜ ਜਿਹੜੇ ਸ਼ੁਰੂ ਹੋਏ ਆ ਜੀ?
ਹਾਂਜੀ, ਹਾਂਜੀ, ਕੱਲ੍ਹ ਦੇ। ਹਾਂਜੀ, ਕੱਲ੍ਹ ਦੇ। ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ੍ਹ ਕੇ ਇੱਥੇ ਪਹੁੰਚੋ ਤੇ ਆਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਆਉਣ, ਤੋੜੇ ਲਿਆਉਣ ਭਰ ਕੇ ਮਿੱਟੀ ਦੇ ਤੇ ਮਹਾਂਪੁਰਸ਼ਾਂ ਨਾਲ ਸੰਯੋਗ ਦੇਣ, ਵੱਧ ਤੋਂ ਵੱਧ ਸੰਗਤਾਂ ਆਉਣ।
ਫਤਿਹ ਜੀ। ਪਿੰਡ ਸਾਡਾ ਭਿੱਟੇ ਵੱਡ ਆ ਜੀ, ਅਸੀਂ ਉੱਥੋਂ ਸੇਵਾ ਲੈ ਕੇ ਆਏ ਆ ਮਿੱਟੀ ਦੀ। ਅੱਠ ਟਰਾਲੇ ਲੱਦ ਕੇ ਲਿਆਏ ਆ, ਹੁਣ ਤੋੜੇ ਨਾਲ ਭਰ ਭਰ ਕੇ ਇੱਥੇ ਲਾਵਾਂਗੇ ਬਾਬੇ ਦੀ ਸੇਵਾ।
ਤੁਹਾਡੇ ਵੱਲੋਂ ਜਿਹੜਾ ਮਹਾਂਪੁਰਖਾਂ ਦੇ ਹੁਕਮਾਂ ਨਾਲ।
ਹਾਂਜੀ, ਹਾਂਜੀ, ਗੁਰੂ ਕੇ ਬਾਗ ਵਾਲਿਆਂ ਨਾਲ।
ਅਸੀਂ ਇਸ ਟਾਈਮ ਤੇ ਘੋਨੇ ਵਾਲੇ ਬੇਟ ਤੇ ਜੋ ਧੁੱਸੀ ਬੰਨ ਦੀ ਸੇਵਾ, ਕਾਰ ਸੇਵਾ ਸੰਪਰਦਾਇ ਗੁਰੂ ਕਾ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ ਹੋਣਾਂ ਵੱਲੋਂ ਔਰ ਸਾਰੇ ਸਮੂਹ ਜਥੇਦਾਰਾਂ ਦੀ ਨਿਗਰਾਨੀ ਹੇਠ, ਸਾਰੇ ਇਲਾਕੇ ਦੀ ਸੰਗਤ ਦੀ ਨਿਗਰਾਨੀ ਹੇਠ, ਗੁਰੂ ਦੀ ਕਿਰਪਾ ਦੇ ਨਾਲ ਇਹ ਬੰਨ ਜਿਹੜਾ ਬੰਨਣ ਦਾ ਜਾ ਰਹੀ ਹੈ ਸੰਗਤ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿੰਨੀ ਵੀ ਸੰਗਤ ਵਾ, ਉਹ ਵੱਧ ਤੋਂ ਵੱਧ ਮਿੱਟੀ ਜਿਹੜੀ ਆ, ਉਹ ਟਰਾਲੀਆਂ ਜਿਹੜੀ ਲੈ ਕੇ ਆਉਣੀ ਆ, ਉਹ ਬੋਰੀਆਂ ਭਰ ਕੇ ਲੈ ਕੇ ਆਉਣ, ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਬੰਨ ਪੂਰਿਆ ਜਾਵੇ। ਇਸ ਟਾਈਮ ਤੇ ਇਸ ਜੋ ਵਹਾਅ ਵਾ ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਵਾ ਪਹਿਲੇ ਨਾਲੋਂ, ਫੇਰ ਵੀ ਹੁਣ ਜਿਹੜਾ ਵਾ 4-4 ਫੁੱਟ ਪਾਣੀ ਫੇਰ ਉੱਪਰ ਚਲਾ ਗਿਆ ਹੈ ਤੇ
ਹਾਂ, ਇੱਕ ਵਾਰ ਆ ਗਿਆ ਸੀਗਾ ਹੇਠਾਂ।
ਹਾਂ, ਥੱਲੇ ਚਲੇ ਗਿਆ ਸੀਗਾ। ਦੁਬਾਰਾ ਹੁਣ ਪਾਣੀ ਛੱਡਣ ਤੇ ਫੇਰ 2.5-3 ਫੁੱਟ ਪਾਣੀ ਫੇਰ ਉੱਪਰ ਹੋਇਆ ਹੈ। ਤੇ ਇਹ ਹੁਣ ਸਾਰੀ ਸੰਗਤ ਜਿਹੜੀ ਆ ਉਹ ਮਤਲਬ ਕਿ ਯਤਨ ਕਰੇ ਜੋ ਛੇਤੀ ਛੇਤੀ ਬੰਨ ਵੱਜੇ, ਤਾਂ ਕਿ ਜੋ ਪਿੰਡਾਂ ਦੀ ਜਿਹੜੀ ਆ ਸਹੂਲਤ, ਪਿੰਡਾਂ ਨੂੰ ਸਹੂਲਤ ਹੋਵੇ।
ਗੁਰਜੋਬਨਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬੰਨ ਲਾਇਆ ਵਾ। ਬਾਬਾ ਸਤਨਾਮ ਸਿੰਘ ਜੀ ਜਥੇਦਾਰ, ਬਾਬਾ ਜਗੀਰ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਸੇਵਾ ਉਹਨਾਂ ਦੀ ਚੱਲ ਰਹੀ ਆ, ਮਿੱਟੀ ਆਉਣ ਡਈ ਆ। ਅਸੀਂ ਵੀ 10-12 ਟਰਾਲੇ ਮਿੱਟੀ ਦੇ ਭਰ ਕੇ ਲਿਆਏ ਪਿੰਡ ਭਿੱਟੇਵੱਢ ਤੋਂ। ਤੋ ਸਾਧ ਸੇਵਾ ਚਲਾਉਣ ਡਏ ਨੇ, ਬਹੁਤ ਵਧੀਆ ਬੰਨ ਬੰਨਣ ਡਏ, ਸੇਵਾ ਵੱਡੀ ਕਰਨ ਡਏ ਨੇ ਤੇ ਸੰਗਤ ਵੱਧ ਤੋਂ ਵੱਧ ਆਵੇ, ਸੰਗਤ ਦੀ ਬਹੁਤ ਲੋੜ ਆ ਇੱਥੇ।
ਨੂੰ ਆਪਣੇ ਤੋੜੇ ਭਰ ਭਰ ਕੇ ਲਿਆਉਣ।
ਮਿੱਟੀ ਦੇ ਤੋੜੇ।
ਜਿੰਨੀ ਸੰਗਤ ਆ, ਤੋੜਿਆਂ ਦੀ ਲੋੜ ਆ ਇੱਥੇ। ਤੋੜੇ ਭਰ ਭਰ ਕੇ ਮਿੱਟੀ ਦੇ ਲਿਆਉਣ, ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਇਹੋ ਹੀ।
ਹਾਂਜੀ, ਆਪਣਾ?
ਮਹਿਤਾਬ ਸਿੰਘ।
ਮਹਿਤਾਬ ਸਿੰਘ ਜੀ, ਕਿੱਥੋਂ ਆਏ ਤੁਸੀਂ ਸੇਵਾ ਲਈ?
ਅਸੀਂ ਧਾਰੀਵਾਲ, ਉਧਰ ਪਿੰਡ ਆ ਸਾਡਾ, ਅਟਾਰੀ ਵਾਹਗਾ ਬਾਰਡਰ ਲਾਗੇ। ਅਸੀਂ ਉੱਥੋਂ ਆਏ ਹਾਂ।
ਤੇ ਵੇਖ ਰਹੇ ਹਾਂ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਬੋਰਿਆਂ ਨਾਲ ਇਹ ਜਿਹੜਾ ਬੰਨ੍ਹ ਹੈ, ਇਸ ਦਾ ਪਾੜ ਪੂਰਾ ਕਰ ਰਹੇ ਆ। ਕਿੰਨੀ ਕੁ ਸੰਗਤ ਆਈ ਤੁਹਾਡੇ ਕੋਲ?
ਸੰਗਤ ਸਾਡੇ ਪਿੰਡੋਂ ਕੋਈ 100 ਜੀ ਆਇਆ, ਛੇ ਟੈਰੀ ਟਰੱਕ ਜਿਹੜਾ ਭਰ ਕੇ ਆ ਬਾਬਿਆਂ ਦਾ। ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਵੱਲੋਂ, ਬਾਬਾ ਸਤਨਾਮ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਉਹਨਾਂ ਵੱਲੋਂ ਅਸੀਂ ਸੇਵਾ ਦੇ ਇੱਥੇ ਆਏ ਹਾਂ।
ਸਵੇਰ ਦਾ ਕਿੰਨਾ ਕੁ
ਬਾਬਾ ਜੀ, ਲਿਆਓ ਬੰਨ ਨੇ।
ਸਵੇਰ ਦੇ ਲੱਗੇ ਆ ਜੀ।
ਕਿੰਨੇ ਕੁ ਫੁੱਟ ਕਾਰਜ ਪੂਰਾ ਹੋਇਆ ਜੀ, ਕਿੰਨੇ ਕੁ ਫੁੱਟ?
ਵੇਖੋ। ਕੋਈ 10-12 ਫੁੱਟ ਹੋ ਹੀ ਗਿਆ ਕਾਰਜ ਪੂਰਾ। ਹਾਂਜੀ।
ਤੇ ਇਹ ਲਗਾਤਾਰ ਫਿਰ ਹੁਣ ਤੁਸੀਂ ਰੋਜ਼ ਆਇਆ ਕਰੋਗੇ?
ਲਗਾਤਾਰ ਲੱਗੀ ਆ ਸੰਗਤ। ਹਾਂਜੀ, ਬਾਬਿਆਂ ਦਾ ਹੁਕਮ ਆ, ਉਹਨਾਂ ਦਾ ਹੁਕਮ ਵਜਾਵਾਂਗੇ ਪੂਰਾ, ਜਿਸ ਤਰ੍ਹਾਂ ਉਹਨਾਂ ਦੀ ਇੱਛਾ ਹੋਵੇਗੀ।
ਪਿੰਡ ਆਪਣਾ?
ਆਪਣਾ ਪਿੰਡ ਤੋਲਾ ਲੰਗਾ, ਰਾਏ ਹਾਂਸੀ ਲਾਗੇ।
ਤੇ ਇੱਥੇ ਤੁਸੀਂ ਅੱਜ ਘੋਨੇ ਵਾਲੇ ਪਹੁੰਚੇ ਹੋ, ਵੱਡੀ ਗਿਣਤੀ ਵਿੱਚ ਨੌਜਵਾਨ ਡਏ ਆ। ਤੇ ਕਿੰਨੇ ਕੁ ਨੌਜਵਾਨ ਆਏ ਆਪਣਾ?
ਇਹ ਸਾਰੀ ਸੰਗਤ ਆਈ ਹੈ ਜੀ, ਇੱਕ ਪਿੰਡ ਦੀ ਸੰਗਤ ਨਹੀਂ ਆ, ਪੂਰਾ ਇਲਾਕੇ ਦੀ ਸੰਗਤ ਆ। ਤੇ ਬਾਬਾ ਜਗੀਰ ਸਿੰਘ ਤੇ ਬਾਬਾ ਸਤਨਾਮ ਸਿੰਘ ਦੀ ਰਹਿਨੁਮਾਈ ਹੇਠ ਤੇ ਇੱਥੇ ਸੰਗਤ ਆਈ ਆ। ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਆ। ਤੋੜੇ ਭਰ ਕੇ ਆਉਣ ਤੇ ਮਿੱਟੀ ਆਵੇ। ਬਾਕੀ ਸੰਗਤ ਸਾਰੀ ਲੱਗੀ ਆ ਤੇ ਯਾਨੀ ਕਿ ਉਹਨਾਂ ਦੀ ਰਹਿਨੁਮਾਈ ਹੇਠ ਬਾਬਾ ਹਜ਼ਾਰਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਜਗੀਰ ਸਿੰਘ ਜੀ, ਤੇ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਓ। ਵੱਧ ਤੋਂ ਵੱਧ ਤੋੜੇ, ਮਿੱਟੀ ਤੇ ਸੰਗਤ ਪਹੁੰਚੇ ਵੱਧ ਤੋਂ ਵੱਧ।